ਜਿਹਨੂੰ ਨਹੀਂ ਮਾਫਕ ਚਾਹ 'ਚ ਵੀ ਲੈ ਸਕਦਾ, ਉਹ ਦੁੱਧ 'ਚ ਵੀ ਲੈ, ਤੁਹਾਡਾ ਤੜਕੇ ਨੂੰ ਪੇਟ ਸਾਫ਼ ਹੋਊਗਾ।
ਠੀਕ ਹੈ।
ਦੂਜੀ ਗੱਲ ਇਹ ਹੈ ਵੀ ਜੇ ਕਿਸੇ ਨੂੰ ਬਵਾਸੀਰ ਹੈ।
ਅੱਛਾ, ਬਵਾਸੀਰ।
ਹਾਂ, ਉਹ ਰੀਠੇ ਲੈ ਲਓ।
ਅੱਛਾ।
ਪੰਜਾਹ ਗ੍ਰਾਮ ਰੀਠੇ ਲੈ ਲਓ, ਪੰਜਾਹ ਗ੍ਰਾਮ ਦਾਖ ਮੁਨੱਕਾ ਲੈ ਲਓ, ਵੱਡਾ ਦਾਖ ਮੁਨੱਕਾ।
ਠੀਕ ਹੈ।
ਜਿਹ 'ਚ ਬੀ ਹੁੰਦੇ ਆ।
ਠੀਕ ਹੈ।
ਉਹਨੂੰ ਤੁਸੀਂ ਕੁੰਡੇ 'ਚ ਪਾ ਕੇ ਰਗੜਨਾ ਸ਼ੁਰੂ ਕਰ ਦਿਓ। ਹਰ ਵਾਰੀ ਉਹ ਉਹਨੂੰ ਤੁਸੀਂ ਘੋਟੇ ਨੂੰ ਤੇਲ ਲਾਉਣਾ ਹੈ।
ਹੂੰ।
ਜਦੋਂ ਵੀ ਜਿੰਨੇ ਵਾਰੀ ਤੁਸੀਂ ਉਹਨੂੰ ਵੇਖਣਾ, ਉਦੋਂ ਨਾ ਘਿਓ ਲਾਉਣਾ ਹੈ। ਸੌਰੀ, ਹਾਂ, ਘਿਓ ਲਾਉਣਾ ਹੈ। ਜਦੋਂ ਉਹ ਜਮਾਂ ਲੇਸਦਾਰ ਫੜ ਗਿਆ, ਵਧੀਆ ਕੁੱਟਿਆ, ਉਦੋਂ ਉਹਦੀਆਂ ਗੋਲੀਆਂ ਬਣਾ ਲਓ।
ਠੀਕ ਹੈ।
ਗੋਲੀਆਂ ਬਣਾ ਕੇ ਸੁਬਾਹ ਚਾਹ ਤੋਂ ਪਹਿਲਾਂ।
ਰੀਠਾ ਤੇ ਦਾਖ ਇਕੱਠੇ ਰਗੜਨੇ ਆ।
ਦਾਖ ਮੁਨੱਕਾ ਇਕੱਠੇ।
ਉਹਦੀ ਉਹ ਵਿੱਚੋਂ ਰੀਠੇ ਦੀ ਗੋਲੀ ਕੱਢ ਦੇਣੀ।
ਹਾਂ, ਤੇ ਦਾਖ ਮੁਨੱਕਾ ਇਹਦਾ ਬੀ ਕੱਢ ਬੀ ਕੱਢ ਦੇਣਾ, ਹਾਂ।
ਬੀ ਕੱਢ ਦੇਣਾ। ਠੀਕ ਹੈ।
ਤੇ ਉਹਦੀਆਂ ਤੁਸੀਂ ਗੋਲੀਆਂ ਬਣਾ ਲਓ।
ਠੀਕ ਹੈ।
ਉਹਨੂੰ ਤੁਸੀਂ ਸੁਬਾਹ ਉੱਠਣ ਤੋਂ ਪਹਿਲਾਂ ਉਹ ਗੋਲੀ ਲਓ, ਚਾਹ ਨਹੀਂ ਪੀਣੀ।
ਹੂੰ।
ਉਸ ਤੋਂ ਬਾਅਦ ਤੁਸੀਂ ਘੰਟਾ ਬਾਅਦ ਚਾਹ ਪੀ ਸਕਦੇ ਹੋ। ਇਹਦੇ ਨਾਲ ਤੁਹਾਨੂੰ ਬਹੁਤ, ਆਪਾਂ ਘਰੇ ਅਜਮਾਇਆ ਹੋਇਆ ਨੁਕਤਾ ਇਹ, ਤੁਹਾਨੂੰ ਬਹੁਤ ਰਾਹਤ ਮਿਲੂਗੀ।
ਹੂੰ। ਠੀਕ ਹੈ।
ਹਾਂਜੀ।
ਇਹ ਬਵਾਸੀਰ
ਇਹ ਬਵਾਸੀਰ ਤੋਂ ਹੈ, ਉਹ ਕਬਜੀ ਤੋਂ ਹੈ।
ਉਹ ਬੱਚਿਆਂ ਦੀ ਕਬਜੀ ਵੀ ਠੀਕ ਹੁੰਦੀ ਹੈ।
ਹਾਂਜੀ, ਉਹ ਬੱਚਿਆਂ ਦੀ ਹੁੰਦੀ ਹੈ। ਜੇ ਤੁਹਾਨੂੰ ਐ ਨਹੀਂ, ਈਸਬਗੋਲ ਦਾ ਛਿਲਕਾ ਲੈ ਲਓ।
ਹੂੰ।
ਉਹਨੂੰ ਤੁਸੀਂ ਗਰਮ ਦੁੱਧ 'ਚ ਜਿਵੇਂ ਖੀਰ ਬਣ ਜਾਂਦੀ ਹੈ, ਉਵੇਂ ਤੁਸੀਂ ਉਹਨੂੰ ਬਣਾ ਕੇ ਗਰਮ ਦੁੱਧ 'ਚ ਪਾ ਲਓ। ਪੰਜ ਕੁ ਮਿੰਟ ਰੱਖੋ, ਜਦੋਂ ਉਹ ਫੁੱਲ ਜਾਂਦਾ, ਉਹਨੂੰ ਤੁਸੀਂ ਖਾ ਲਓ।
ਹੂੰ। ਠੀਕ ਹੈ।
ਤੁਹਾਡਾ ਪੇਟ ਤੜਕੇ ਨੂੰ ਸਾਫ਼ ਹੋਊਗਾ।
ਠੀਕ ਹੈ।
ਹਾਂਜੀ।
ਤੇ ਇੱਕ ਭੈਣ ਦਾ ਮੈਸੇਜ ਆਇਆ ਸੀ, ਉਹਨਾਂ ਨੇ ਕਿਹਾ ਸੀ ਕਿ ਮੈਨੂੰ ਮਾਈਗ੍ਰੇਨ ਦੀ ਸਮੱਸਿਆ ਹੈ, ਇਹ ਬਹੁਤ ਵੱਡੀ ਸਮੱਸਿਆ ਹੈ। ਤੇ ਉਹਦੇ ਲਈ ਮੰਮੀ ਇਹੀ ਹੈ ਕਿ ਆਪਾਂ ਦੂਜਾ ਜਿਹੜਾ ਮਾਈਗ੍ਰੇਨ ਹੈ, ਉਹ ਜ਼ਿਆਦਾ ਜਦੋਂ ਹੁੰਦਾ ਹੈ ਬੰਦੇ ਦੇ ਇੱਕ ਪਾਸੇ ਚੀਜ਼ ਪੈਂਦੀ ਹੈ, ਜਾਂ ਇੱਧਰ ਪੈਂਦੀ ਹੈ ਜਾਂ ਆਪਣੇ ਇੱਧਰ ਪੈਂਦੀ ਹੈ। ਉਹ ਹੁੰਦਾ ਸਟ੍ਰੈਸ ਨਾਲ, ਧੁੱਪ ਨਾਲ, ਸੇਕ ਨਾਲ, ਇਹਨਾਂ ਚੀਜ਼ਾਂ ਨਾਲ, ਜਾਂ ਕਈ ਵਾਰ ਫੋਨ ਜ਼ਿਆਦਾ ਦੇਖਦੇ ਆ ਆਪਾਂ, ਜਿੱਦਾਂ ਸ਼ਾਰਟ ਵੀਡੀਓ ਆਪਾਂ ਐਂ ਦੇਖੀ ਜਾਂਦੇ ਆ, ਉਹ ਬਹੁਤ ਆਪਣੀ ਨਿਗਾਹ ਤੇ ਤੇ ਦਿਮਾਗ ਤੇ ਅਸਰ ਕਰਦੀ ਆ। ਉਹਦੇ ਲਈ ਵੀ ਜਿਹੜਾ ਬਦਾਮ ਰੋਗਣਾ ਬਹੁਤ ਕਾਰਗਰ ਆ।
ਹੂੰ।
ਉਹ ਰਾਤ ਨੂੰ ਕਹਿੰਦੇ ਸੌਣ ਲੱਗੇ ਤੁਸੀਂ ਇੱਕ ਇੱਕ ਬੂੰਦ ਨੱਕ 'ਚ ਪਾ ਲਓ।
ਹੂੰ।
ਠੀਕ ਹੈ, ਉਹਦੇ ਨਾਲ ਜਿਹੜਾ ਤੁਹਾਡਾ ਮਾਈਗ੍ਰੇਨ ਆ ਉਹ ਠੀਕ ਹੋ ਜਾਊਗਾ। ਥੋੜਾ ਇਹ ਜਿਹੜਾ ਨੁਸਖਾ ਇਹ ਲੰਬਾ।